ਗਰਮਾ ਗਰਮ ਚੱਲ ਰਹੀਆਂ ਨੇ ਡਿਬੇਟਸ, ਮੁੱਦਿਆਂ ਦੇ ਉੱਤੇ ਆਪੋਜੀਸ਼ਨ ਪਾਰਟੀਆਂ ਘੇਰ ਰਹੀਆਂ ਨੇ ਟਰੂਡੋ ਗਵਰਨਮੈਂਟ ਨੂੰ। ਜੇ ਇਲੈਕਸ਼ਨਾਂ ਹੁੰਦੀਆਂ ਨੇ ਅੱਜ ਦੀ ਡੇਟ ਦੇ ਵਿੱਚ ਤਾਂ ਕੰਜ਼ਰਵੇਟਿਵ ਪਾਰਟੀ ਆਫ Canada 213 ਸੀਟਾਂ ਲੈ ਕੇ ਸਰਕਾਰ ਬਣਾ ਰਹੀ ਆ। ਵੀ ਇਹ ਟ੍ਰੈਂਡ ਕੀ ਕਹਿ ਰਿਹਾ?
ਤਾਂ ਲੋਕ ਤਾਂ ਇਹੀ ਚਾਹੁੰਦੇ ਵੀ ਜਿੰਨੀ ਛੇਤੀ ਜਿਹੜੀਆਂ ਇਲੈਕਸ਼ਨਸ ਨੇ ਹੋ ਜਾਣ ਤੇ ਜਿਹੜੀ ਕਰੰਟ ਸਰਕਾਰ ਹੈ ਇਹਨੂੰ ਅਸੀਂ ਲਾਹ ਕੇ ਨਵੀਂ ਸਰਕਾਰ ਹੈ ਜਿਹੜੀ ਉਹ ਬਣਾ ਲਈਏ। ਪਾਲਿਸੀਜ਼ ਨੇ ਜਿਹੜੀਆਂ ਉਹ ਉਹਨਾਂ ਦੇ ਹੱਕ 'ਚ ਨਹੀਂ ਭੁਗਤੀਆਂ।
Justin Trudeau ਗਵਰਨਮੈਂਟ ਨੇ ਪਾਲਿਸੀਜ਼ ਦੇ ਵਿੱਚ ਡਰਾਸਟਿਕ ਚੇਂਜ ਕਰਨੇ ਸ਼ੁਰੂ ਕਰਤੇ ਨੇ। ਪਹਿਲਾਂ ਤਾਂ ਸਟੂਡੈਂਟ ਇਮੀਗ੍ਰੇਸ਼ਨ ਤੇ ਸਟਾਪ ਲਾਤਾ ਇਹਨਾਂ ਨੇ, ਬ੍ਰੇਕਾਂ ਲਾ ਤੀਆਂ। ਹੁਣ ਹਾਊਸਿੰਗ ਤੇ ਲੈ ਕੇ ਰੈਂਟਰਸ ਨੂੰ ਲੈ ਕੇ ਨਵਾਂ ਕਾਨੂੰਨ ਬਣਾਇਆ ਵੀ ਜਿਹੜੇ ਰੈਂਟ ਪੇ ਕਰਦੇ ਹੋ ਤੁਹਾਨੂੰ ਇਹਦਾ ਕ੍ਰੈਡਿਟ ਸਕੋਰ ਦੇ ਵਿੱਚ ਬੈਨੀਫਿਟ ਮਿਲੂਗਾ, ਤੁਹਾਡੇ ਰੈਕੋਰਡ ਤੇ ਰਿਫਲੈਕਟ ਹੋਊਗਾ।
ਜੇ ਆਪਾਂ ਓਵਰਆਲ ਜਿਹੜੀ ਸਿਚੁਏਸ਼ਨ ਉਹਨੂੰ ਦੇਖੀਏ ਨਾ, ਤਾਂ Justin Trudeau ਦੀ ਜਿਹੜੀ ਨਾਮ ਦੀ ਜਿਹੜੀ ਪਸੰਦੀਦਾ ਜਿਹੜਾ ਨਾਮ ਹੁੰਦਾ ਸੀ ਕਦੇ, ਅੱਜ ਉਹ ਨਾਮ ਨਹੀਂ ਰਿਹਾ। ਪਿਛਲੀ ਵਾਰੀ ਵੀ ਮਤਲਬ ਇਹ ਇਲੈਕਸ਼ਨਾਂ ਦੇ ਵਿੱਚ ਇਹ ਚੀਜ਼ ਆਪਾਂ ਦੇਖੀ ਸੀ ਕਿ ਉਦੋਂ ਵੀ Justin Trudeau ਨਹੀਂ ਸੀ ਜਿੱਤਦੇ। ਆਪਾਂ ਕੰਜ਼ਰਵੇਟਿਵ ਦੀ ਗੱਲ ਕਰੀਏ ਤੇ ਨਾਲ ਜੇ ਉਹਨਾਂ ਦੇ ਜਿਹੜੇ ਲੀਡਰ ਨੇ ਹਨਾ ਪੀਅਰ ਪੋਲੀਆਵ, ਉਹਨਾਂ ਦੀ ਗੱਲ ਕਰੀਏ ਤਾਂ ਪਾਰਟੀ ਨਾਲੋਂ ਜ਼ਿਆਦਾ ਹੁਣ ਉੱਧਰੋਂ ਲੀਡਰ ਫੇਮਸ ਹੋ ਚੁੱਕੇ ਨੇ।
ਤੇ ਇੱਕ ਬੜਾ ਹੋਰ ਇੰਟਰਸਟਿੰਗ ਫੈਕਟਰ ਇਹਦੇ ਵਿੱਚ, NDP ਦਾ ਵੋਟ ਸ਼ੇਅਰ ਨਹੀਂ ਵਧ ਰਿਹਾ, ਪਰ ਇਹਨਾਂ ਦੀਆਂ ਜਿਹੜੀ ਸੀਟ ਪ੍ਰੋਜੈਕਸ਼ਨ ਆ ਉਹ ਵਧ ਰਹੀ ਆ।
ਕੁਛ ਕੁ ਉਹਦੇ ਵਿੱਚ ਲੋਕ ਲੁਭਾਊ ਉਹਨਾਂ ਨੂੰ ਜਿਹੜੀਆਂ ਚੀਜ਼ਾਂ ਚੰਗੀਆਂ ਲੱਗਦੀਆਂ ਨੇ ਹਨਾ, ਉਹਦੇ ਬਾਰੇ ਚਰਚਾ ਜਿਹੜੀ ਉਹ ਜ਼ਰੂਰ ਕਰਨਗੇ ਕਿ ਆਪਾਂ ਕਿਹੜੀਆਂ ਚੀਜ਼ਾਂ ਨੇ ਜਿਹੜੀਆਂ ਉਹ ਲੈ ਕੇ ਆਈਏ ਜਿਸ ਦੇ ਨਾਲ ਕਿ ਸਾਡੀ ਜਿਹੜੀ ਵੋਟ ਪਰਸੈਂਟੇਜ ਆ ਘੱਟੋ ਘੱਟ ਉਹ ਬਿਹਤਰ ਹੋ ਸਕੇ ਜਿੰਨੀ ਕਿ ਇਸ ਟਾਈਮ ਉਹ ਹੈਗੀ ਹੈ।
ਤੇ BC conservative second number ਦੀ ਪਾਰਟੀ ਬਣ ਚੁੱਕੀ ਹੈ ਤੇ ਜਿਹੜੀ ਕਿ ਬ੍ਰਾਂਡ ਨਿਊ ਪਾਰਟੀ ਆ, ਬੜਾ ਸਰਪ੍ਰਾਈਜ਼।
ਜੀ। ਉਹ ਹੁਣ ਆਉਂਦੇ ਸਮੇਂ ਦੇ ਵਿੱਚ ਉਹੀ ਚੀਜ਼ਾਂ ਨੇ ਕਿ ਜਦੋਂ ਆਪਣੇ ਹੁਣ ਇੱਥੇ ਇਲੈਕਸ਼ਨਸ ਹੋਣੇ ਆ ਅਕਤੂਬਰ ਦੇ ਵਿੱਚ, ਜਿਵੇਂ ਜਿਵੇਂ ਸਮਾਂ ਨੇੜੇ ਆਉਣਾ ਤਾਂ ਇਹਦੇ ਵਿੱਚ ਵੀ ਫਰਕ ਪਊਗਾ। ਇੰਟਰਸਟਿੰਗ ਹੋਣ ਵਾਲਾ ਹੈ ਇਹ ਸਾਲ ਵੀ ਤੇ ਅਗਲਾ ਸਾਲ ਵੀ।
ਬਿਲਕੁਲ,
ਬਾਕੀ ਇਹ ਵੀ ਇੱਕ ਇੰਟਰਸਟਿੰਗ ਚੀਜ਼ ਹੈ ਵੀ ਜਿਹੜੀਆਂ ਫੈਡਰਲ ਇਲੈਕਸ਼ਨ ਹੈ ਕਿ ਉਹ ਵਾਕਈ ਉਹ ਅਗਲੇ ਸਾਲ ਤੱਕ ਹੋਲਡ ਹੋ ਪਾਉਣਗੀਆਂ ਜਾਂ ਫਿਰ ਉਦੋਂ ਪਹਿਲਾਂ ਹੋਣਗੀਆਂ।
ਜਾਂ ਪਹਿਲਾਂ ਹੋ ਜਾਣਗੇ। ਸਤਿ ਸ੍ਰੀ ਅਕਾਲ ਜੀ, Vasda Punjab ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਅਵਤਾਰ ਵਿਦੇਸ਼ਾ ਵੱਲੋਂ ਸਤਿ ਸ੍ਰੀ ਅਕਾਲ। ਅੱਜ ਅਸੀਂ ਹਾਜ਼ਰ ਹੋਏ ਹਾਂ Canada ਦੀ ਰਾਜਨੀਤੀ ਬਾਰੇ ਥੋੜ੍ਹੀ ਚਰਚਾ ਕਰਨ ਦੇ ਲਈ। ਮੇਰੇ ਨਾਲ ਨੇ ਮੇਰੇ ਸਾਥੀ ਜਸ਼ਨਦੀਪ ਬਰਾੜ ਬਾਈ ਜੀ। ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਜਸ਼ਨ ਬਾਈ, ਜਿੱਦਾਂ ਇੱਥੇ Canada ਦੀ ਫੈਡਰਲ ਪੋਲਿਟਿਕਸ ਬੜੀ ਗਰਮ ਹੋਈ ਹੋਈ ਆ ਹੁਣ, ਤੇ ਇਲੈਕਸ਼ਨਾਂ ਦਾ ਬਿਗਲ ਤਾਂ ਹਜੇ ਲੇਟ ਵੱਜਣਾ, ਮੇਬੀ ਨੈਕਸਟ ਈਅਰ ਇਲੈਕਸ਼ਨ ਹੋਣ, ਪਰ ਵੈਸੇ ਅਨਅਫੀਸ਼ੀਅਲੀ ਅਨਾਉਂਸ ਜਿਹੀਆਂ ਹੋ ਚੁੱਕੀਆਂ, ਗਰਮਾ ਗਰਮ ਚੱਲ ਰਹੀਆਂ ਨੇ ਡਿਬੇਟਸ, ਮੁੱਦਿਆਂ ਦੇ ਉੱਤੇ ਆਪੋਜੀਸ਼ਨ ਪਾਰਟੀਆਂ ਘੇਰ ਰਹੀਆਂ ਨੇ ਟਰੂਡੋ ਗਵਰਨਮੈਂਟ ਨੂੰ। ਤੇ ਮੁੱਦੇ ਤੁਸੀਂ ਦੇਖ ਰਹੇ ਹੋ ਟੀਵੀ ਤੇ ਸਾਰੇ ਕਿਤੇ ਚਰਚਾ ਦੇ ਵਿੱਚ ਨੇ। ਤੇ Canada ਦੇ ਵਿੱਚ ਤੇ ਪੋਲਿੰਗ ਦੀ ਜਿਹੜੀਆਂ ਪ੍ਰੈਡਿਕਸ਼ਨਸ ਹੁੰਦੀਆਂ ਨੇ, ਇੱਥੇ ਕਈ ਡਿਫਰੈਂਟ ਡਿਫਰੈਂਟ ਏਜੰਸੀਜ਼, ਅਥਾਰਟੀਜ਼ ਕਰਦੀਆਂ ਨੇ, ਜਿਨ੍ਹਾਂ ਚੋਂ ਦੋ ਤਿੰਨ ਬੜੀਆਂ ਪਪੂਲਰ ਨੇ। ਇੱਕ ਹੈਗੀ ਆ ਪੋਲਿੰਗ Canada ਤੇ ਇੱਕ ਹੈਗੀ ਆ 333 Canada, ਉਹ ਵੀ ਕਰਦੇ ਆ, ਤੇ ਤਿੰਨ ਹੋਰ ਵੀ ਰਿਸਰਚ ਕੰਪਨੀਆਂ ਨੇ ਜਿਹੜੀਆਂ ਆਪਣਾ ਸਰਵੇਜ਼ ਕਰਦੀਆਂ ਨੇ। ਆਪਣੇ ਇੱਕ ਮਾਡਲ ਹੁੰਦਾ ਉਹਨਾਂ ਦਾ, ਜਿਹਦੇ ਬੇਸ ਦੇ ਉੱਤੇ ਉਹ ਡੇਟਾ ਇਕੱਠਾ ਕਰਦੇ ਨੇ, ਓਪੀਨੀਅਨ ਲੈਂਦੇ ਨੇ, ਫਿਰ ਉਹਨੂੰ ਫਾਈਨਲ ਸਰਵੇ ਦੇ ਵਿੱਚ ਪਬਲਿਸ਼ ਕਰਦੇ ਆ। ਤੇ ਜਿਹੜਾ ਸਭ ਤੋਂ ਕੱਲ ਰੀਸੈਂਟ ਸਰਵੇ ਹੋਇਆ, ਜਿਹੜਾ ਸਾਰੇ ਸਰਵਿਆਂ ਦਾ ਇੱਕ ਐਵਰੇਜ ਹੁੰਦੀ ਆ, ਉਹਨੂੰ ਕਹਿ ਦਿੰਦੇ ਨੇ, ਉਹ ਮੋਸਟਲੀ ਪੋਲਿੰਗ Canada ਉਹਨੂੰ ਪਬਲਿਸ਼ ਕਰਦਾ। ਉਹਦੇ ਵਿੱਚ ਉਹਨਾਂ ਨੇ ਪਬਲਿਸ਼ ਕੀਤਾ, ਜੇ ਇਲੈਕਸ਼ਨਾਂ ਹੁੰਦੀਆਂ ਨੇ ਅੱਜ ਦੀ ਡੇਟ ਦੇ ਵਿੱਚ ਤਾਂ ਕੰਜ਼ਰਵੇਟਿਵ ਪਾਰਟੀ ਆਫ Canada 213 ਸੀਟਾਂ ਲੈ ਕੇ ਸਰਕਾਰ ਬਣਾ ਰਹੀ ਆ ਤੇ ਲਿਬਰਲ ਪਾਰਟੀ 53 ਸੀਟਸ ਦੇ ਉੱਤੇ ਰਹਿ ਜਾਣੀ ਆ ਤੇ ਬਲਾਕ ਕਿਊਬਿਕਨ 39 ਤੇ NDP ਨੂੰ 36 ਸੀਟਾਂ ਮਿਲਣ ਦੀ ਉਹਦੇ ਤੇ ਐਸਟੀਮੇਟ ਦਿਖਾਇਆ ਗਿਆ ਤੇ ਗ੍ਰੀਨ ਪਾਰਟੀ ਨੂੰ ਵੀ 11 ਸੀਟਾਂ ਦਿਖਾਈਆਂ ਗਈਆਂ ਨੇ ਫੈਡਰਲ ਦੇ ਵਿੱਚ। ਜਸ਼ਨ ਬਾਈ ਜੀ, ਇਹਦੇ ਤੇ ਤੁਸੀਂ ਪਹਿਲਾਂ ਕੀ ਕਮੈਂਟ ਦਓਗੇ ਵੀ ਇਹ ਟ੍ਰੈਂਡ ਕੀ ਕਹਿ ਰਿਹਾ?
ਸੋ ਇਹ ਟ੍ਰੈਂਡ ਦਾ ਮਤਲਬ ਜੋ ਲੋਕਾਂ ਦੀ ਜ਼ੁਬਾਨੀ ਹੈ ਜੀ, ਉਸੇ ਦਾ ਹੀ ਮਤਲਬ ਇਹ ਆਪਾਂ ਰਿਜ਼ਲਟ ਦੇਖ ਰਹੇ ਹਾਂ। ਹਾਲਾਂਕਿ ਜਿਹੜੀਆਂ ਇਲੈਕਸ਼ਨਸ ਨੇ ਉਹ ਅਗਲੇ ਸਾਲ ਦੇ ਐਂਡ ਤੱਕ ਹੋਣ ਦੀ ਉਮੀਦ ਹੈ, ਪਰ ਜਿਸ ਤਰੀਕੇ ਦੀ ਆਵਾਜ਼ ਆ ਰਹੀ ਹੈ ਜਾਂ ਨੋ ਕੌਨਫੀਡੈਂਸ ਮੋਸ਼ਨ ਦੇ ਉੱਪਰ ਵੀ ਜਿਹੜੀ VOTING ਹੈ ਰੀਸੈਂਟਲੀ ਹੋਈ ਹੈ, ਤਾਂ ਲੋਕ ਤਾਂ ਇਹੀ ਚਾਹੁੰਦੇ ਵੀ ਜਿੰਨੀ ਛੇਤੀ ਜਿਹੜੀਆਂ ਇਲੈਕਸ਼ਨਸ ਨੇ ਹੋ ਜਾਣ ਤੇ ਜਿਹੜੀ ਕਰੰਟ ਸਰਕਾਰ ਹੈ ਇਹਨੂੰ ਅਸੀਂ ਲਾਹ ਕੇ ਨਵੀਂ ਸਰਕਾਰ ਹੈ ਜਿਹੜੀ ਉਹ ਬਣਾ ਲਈਏ। ਜਿਸ ਕਰਕੇ ਅਸੀਂ ਇਹ ਜਿਹੜਾ ਰਿਜ਼ਲਟ ਹੈ ਇਹ ਵੀ ਦੇਖ ਰਹੇ ਹਾਂ ਹਨਾ। ਹੁਣ ਜਦੋਂ ਇਹੋ ਜਿਹੇ ਪੋਲਸ ਆਉਣਗੇ ਤਾਂ ਟਰੂਡੋ ਸਾਹਿਬ ਜਾਂ ਲਿਬਰਲ ਜਾਂ NDP ਤਾਂ ਕਦੇ ਵੀ ਨਹੀਂ ਚਾਹੁਣਗੇ ਕਿ ਹੁਣ ਇਲੈਕਸ਼ਨਸ ਹੋ ਜਾਣ। ਤਾਂ ਇਹ ਉਹਨਾਂ ਦੇ ਲਈ ਵੀ ਇੱਕ ਇੰਡੀਕੇਸ਼ਨ ਹੈ ਕਿ ਲੋਕ ਉਹਨਾਂ ਤੋਂ ਕਿੰਨੇ ਜ਼ਿਆਦਾ ਜਿਹੜੇ ਪਰੇਸ਼ਾਨ ਨੇ ਜਾਂ ਆਪਣੇ ਆਪ ਨੂੰ ਤੰਗ ਮਹਿਸੂਸ ਕਰਦੇ ਨੇ ਕਿ ਉਹਨਾਂ ਦੀਆਂ ਪਾਲਿਸੀਜ਼ ਨੇ ਜਿਹੜੀਆਂ ਉਹ ਉਹਨਾਂ ਦੇ ਹੱਕ 'ਚ ਨਹੀਂ ਭੁਗਤੀਆਂ ਆਮ ਕੈਨੇਡੀਅਨ ਸਿਟੀਜ਼ਨਸ ਦੇ।
ਤੁਹਾਨੂੰ ਕੀ ਲੱਗ ਰਿਹਾ ਵੀ ਜਿੰਨਾ ਟਾਈਮ ਰਹਿੰਦਾ, ਜਿੱਦਾਂ ਸਾਲ ਵਾਂਗੂ ਟਾਈਮ ਰਹਿੰਦਾ ਵਾ, ਤੇ Justin Trudeau ਗਵਰਨਮੈਂਟ ਨੇ ਪਾਲਿਸੀਜ਼ ਦੇ ਵਿੱਚ ਡਰਾਸਟਿਕ ਚੇਂਜ ਕਰਨੇ ਸ਼ੁਰੂ ਕਰਤੇ ਨੇ। ਪਹਿਲਾਂ ਤਾਂ ਸਟੂਡੈਂਟ ਇਮੀਗ੍ਰੇਸ਼ਨ ਤੇ ਸਟਾਪ ਲਾਤਾ ਇਹਨਾਂ ਨੇ, ਬ੍ਰੇਕਾਂ ਲਾ ਤੀਆਂ। ਹੁਣ ਹਾਊਸਿੰਗ ਤੇ ਲੈ ਕੇ ਰੈਂਟਰਸ ਨੂੰ ਲੈ ਕੇ ਨਵਾਂ ਕਾਨੂੰਨ ਬਣਾਇਆ ਵੀ ਜਿਹੜੇ ਰੈਂਟ ਪੇ ਕਰਦੇ ਹੋ, ਤੁਹਾਨੂੰ ਇਹਦਾ ਕ੍ਰੈਡਿਟ ਸਕੋਰ ਦੇ ਵਿੱਚ ਬੈਨੀਫਿਟ ਮਿਲੂਗਾ, ਤੁਹਾਡੇ ਰੈਕੋਰਡ ਤੇ ਰਿਫਲੈਕਟ ਹੋਊਗਾ। ਇਦਾਂ ਦੇ ਜਿਹੜੇ ਇਹ ਬੜੇ ਰੈਵੋਲੂਸ਼ਨਾਈਜ਼ਡ ਡਿਸੀਜਨ ਲੈਣ ਰਹੇ ਨੇ Justin Trudeau, ਕੀ ਇਹਨਾਂ ਨੂੰ ਇਹਦਾ ਫਾਇਦਾ ਹੋ ਜਾਊਗਾ ਜਦ ਤੱਕ ਜੇ ਇਹਨੂੰ ਡਰੈਗ ਔਨ ਕਰਦੇ ਨੇ?
ਸੋ ਜੇ ਆਪਾਂ ਓਵਰਆਲ ਜਿਹੜੀ ਸਿਚੁਏਸ਼ਨ ਉਹਨੂੰ ਦੇਖੀਏ ਨਾ, ਤਾਂ Justin Trudeau ਦੀ ਜਿਹੜੀ ਨਾਮ ਦੀ ਜਿਹੜੀ ਪਸੰਦੀਦਾ ਜਿਹੜਾ ਨਾਮ ਹੁੰਦਾ ਸੀ ਕਦੇ, ਅੱਜ ਉਹ ਨਾਮ ਨਹੀਂ ਰਿਹਾ। ਜਦੋਂ ਕਿਉਂਕਿ ਉਹਦੇ 'ਚ ਹੁਣ ਦੋ ਫੈਕਟਰ ਆ ਜਾਂਦੇ, ਇੱਕ ਪਾਰਟੀ ਫੈਕਟਰ ਆ, ਇੱਕ ਪਰਸਨ ਫੈਕਟਰ ਆ। ਹੁਣ ਦੂਜੇ ਪਾਸੇ ਉਹ ਜੇ ਆਪਾਂ ਕੰਜ਼ਰਵੇਟਿਵ ਦੀ ਗੱਲ ਕਰੀਏ ਤੇ ਨਾਲ ਜੇ ਉਹਨਾਂ ਦੇ ਜਿਹੜੇ ਲੀਡਰ ਨੇ ਹਨਾ, ਪੀਅਰ ਪੋਲੀਆਵ, ਉਹਨਾਂ ਦੀ ਗੱਲ ਕਰੀਏ ਤਾਂ ਪਾਰਟੀ ਨਾਲੋਂ ਜ਼ਿਆਦਾ ਹੁਣ ਉੱਧਰੋਂ ਲੀਡਰ ਫੇਮਸ ਹੋ ਚੁੱਕੇ ਨੇ। ਤਾਂ ਉਹ ਚਾਹੇ ਜੇ ਉਹਨਾਂ ਦੀ ਕੋਈ ਪਾਰਟੀ ਹੋਰ ਵੀ ਹੋਵੇ, ਤਾਂ ਇਸ ਸਮੇਂ ਤੋਂ ਜਿੰਨਾ ਉਹਨਾਂ ਦਾ ਨਾਮ ਆ, ਜਿਸ ਤਰੀਕੇ ਦੇ ਨਾਲ ਉਹ ਸਾਰਾ ਕੁਝ ਕਰ ਰਹੇ ਨੇ ਹਨਾ, ਤਾਂ ਉਹਦੇ ਨਾਲ ਵੀ ਇੰਪੈਕਟ ਜਿਹੜਾ ਹੈਗਾ ਉਸ ਚੀਜ਼ ਦਾ ਪੈਂਦਾ।
ਤੁਹਾਡਾ ਕਹਿਣਾ ਮਤਲਬ ਵੀ ਆਪੋਜੀਸ਼ਨ ਲੀਡਰ ਪੀਅਰ ਪੋਲੀਐਵ ਆਪਣਾ ਬ੍ਰਾਂਡ ਨਾਮ ਬਣਾ ਲਿਆ, ਬੜਾ ਸਟਰੋਂਗ ਬਣਾ ਚੁੱਕੇ ਨੇ।
ਬੜਾ ਸਟਰੋਂਗ, ਬੜੇ ਉਹਨਾਂ ਨੇ ਜਿੰਨੇ ਕੁ ਪਿਛਲੀ ਵਾਰੀ ਵੀ ਮਤਲਬ ਇਹ ਇਲੈਕਸ਼ਨ ਦੇ ਵਿੱਚ ਇਹ ਚੀਜ਼ ਆਪਾਂ ਦੇਖੀ ਸੀ ਕਿ ਉਦੋਂ ਵੀ Justin Trudeau ਨਹੀਂ ਸੀ ਜਿੱਤਦੇ।
ਤੇ ਇੱਕ ਬੜਾ ਹੋਰ ਇੰਟਰਸਟਿੰਗ ਫੈਕਟਰ ਇਹਦੇ ਵਿੱਚ, NDP ਦਾ ਵੋਟ ਸ਼ੇਅਰ ਨਹੀਂ ਵਧ ਰਿਹਾ, ਪਰ ਇਹਨਾਂ ਦੀਆਂ ਜਿਹੜੀ ਸੀਟ ਪ੍ਰੋਜੈਕਸ਼ਨ ਆ ਉਹ ਵਧ ਰਹੀ ਆ। ਇਹਨਾਂ ਨੂੰ 13 ਸੀਟਾਂ ਦਾ ਫਾਇਦਾ ਹੁੰਦਾ ਦਿਖਾ ਰਹੇ ਨੇ।
ਇਹ ਸ਼ੁਰੂ ਸ਼ੁਰੂ ਚ ਵੈਸੇ ਲੱਗਦਾ ਹੁੰਦਾ। ਬਾਕੀ ਦੂਸਰੀ ਚੀਜ਼ ਇਹ ਹੈ ਕਿ ਕਿਉਂਕਿ ਹਜੇ ਵੋਟਾਂ ਦੇ ਵਿੱਚ ਸਮਾਂ ਵੀ ਹੈਗਾ, ਜਿਵੇਂ ਤੁਸੀਂ ਗੱਲ ਕੀਤੀ ਹੈ ਕਿ ਉਹ ਡਿਸੀਜਨਸ ਵੀ ਲੈ ਰਹੇ ਆ, ਤਾਂ ਪਾਰਟੀ ਐਂਡ ਦੇ ਉੱਤੇ, ਪਾਰਟੀ ਲਾਈਨ ਦੇ ਉੱਤੇ ਵੀ ਉਹ ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਨੇ ਜਿਹੜੀਆਂ ਉਹਨਾਂ ਨੇ ਪਲਾਨ ਕੀਤੀਆਂ ਹੁੰਦੀਆਂ ਨੇ। ਕੁਛ ਕੁ ਉਹਦੇ ਵਿੱਚ ਲੋਕ ਲੁਭਾਊ ਉਹਨਾਂ ਨੂੰ ਜਿਹੜੀਆਂ ਚੀਜ਼ਾਂ ਚੰਗੀਆਂ ਲੱਗਦੀਆਂ ਨੇ, ਹਨਾ, ਉਹਦੇ ਬਾਰੇ ਚਰਚਾ ਜਿਹੜੀ ਉਹ ਜ਼ਰੂਰ ਕਰਨਗੇ ਕਿ ਆਪਾਂ ਕਿਹੜੀਆਂ ਚੀਜ਼ਾਂ ਨੇ ਜਿਹੜੀਆਂ ਉਹ ਲੈ ਕੇ ਆਈਏ ਜਿਸ ਦੇ ਨਾਲ ਕਿ ਸਾਡੀ ਜਿਹੜੀ ਵੋਟ ਪਰਸੈਂਟੇਜ ਆ ਘੱਟੋ ਘੱਟ ਉਹ ਬਿਹਤਰ ਹੋ ਸਕੇ ਜਿੰਨੀ ਕਿ ਇਸ ਟਾਈਮ ਉਹ ਹੈਗੀ ਹੈ। ਤੇ ਆਉਂਦੇ ਸਮੇਂ ਦੇ ਵਿੱਚ ਤੁਸੀਂ ਇਹੀ ਦੇਖੋ ਕਿ ਡਾਊਨ the road ਜੇ 6 ਮਹੀਨੇ ਜਦੋਂ ਸਰਵੇ ਹੋਊਗਾ ਤਾਂ ਨੰਬਰਾਂ ਦੇ ਵਿੱਚ ਫਰਕ ਪਿਆ ਹੋਊਗਾ, ਕਿਉਂਕਿ ਲਿਬਰਲ ਇੱਕੋ ਦਮ ਇੰਨਾ ਥੱਲੇ ਨਹੀਂ ਡਿੱਗਣਗੇ ਜਿਹੜੀ ਕਿ ਉਮੀਦ ਹੈ। ਪਰ ਜੇ ਹਾਂ ਅੱਜ ਵੋਟਾਂ ਪੈ ਜਾਣ ਤਾਂ ਇਹ ਸਰਵੇ ਦੇ ਉੱਤੇ ਵੀ ਯਕੀਨ ਕੀਤਾ ਜਾ ਸਕਦਾ, ਕਿਉਂਕਿ ਜਿੰਨੇ ਕੁ ਲੋਕ ਨੇ ਜਿਹੜੇ ਉਹ ਆਪਦੇ ਆਪ ਨੂੰ ਤੰਗ ਪਰੇਸ਼ਾਨ ਮਹਿਸੂਸ ਕਰਦੇ ਨੇ।
ਤੇ ਇੱਕ ਕੁਇਕ ਕਮੈਂਟ ਤੋਂ BC ਦੀ ਪੋਲਿਟਿਕਸ ਦੇ ਉੱਤੇ ਲੈਂਦੇ ਹਾਂ, ਤੇ BC ਦੇ ਸਰਵੇ ਦੇ ਵਿੱਚ ਹਜੇ ਵੀ 42% ਵੋਟ ਸ਼ੇਅਰ ਦਿਖਾ ਰਹੇ ਨੇ NDP ਦਾ, ਤੇ ਜਿਹੜੀ ਸੀਟ ਪ੍ਰੋਜੈਕਸ਼ਨ ਹੈ ਇਹਨਾਂ ਦੀ 50, 60, 54 ਤੋਂ 68 ਦੇ ਵਿੱਚ ਦਿਖਾਈ ਜਾ ਰਹੀ ਹੈ, ਤੇ ਮੈਜੋਰਿਟੀ 47 ਦੀ ਆ। ਤੇ ਹਜੇ ਵੀ BC NDP ਇੱਥੇ ਸਰਕਾਰ ਬਣਾ ਰਹੀ ਦਿਖ ਰਹੀ ਆ ਆਪਣੇ ਡੇਵਿਡ ਈਬੀ ਦੀ ਕਮਾਂਡ ਦੇ ਥੱਲੇ, ਤੇ BC conservative second number ਦੀ ਪਾਰਟੀ ਬਣ ਚੁੱਕੀ ਹੈ, ਤੇ ਜਿਹੜੀ ਕਿ ਬ੍ਰਾਂਡ ਨਿਊ ਪਾਰਟੀ ਆ। ਬੜਾ ਸਰਪ੍ਰਾਈਜ਼।
ਉਹ ਹੁਣ ਆਉਂਦੇ ਸਮੇਂ ਦੇ ਵਿੱਚ ਉਹੀ ਚੀਜ਼ਾਂ ਨੇ ਕਿ ਜਦੋਂ ਆਪਣੇ ਹੁਣ ਇੱਥੇ ਇਲੈਕਸ਼ਨਸ ਹੋਣੇ ਆ ਅਕਤੂਬਰ ਦੇ ਵਿੱਚ, ਜਿਵੇਂ ਜਿਵੇਂ ਸਮਾਂ ਨੇੜੇ ਆਉਣਾ ਤਾਂ ਇਹਦੇ ਵਿੱਚ ਵੀ ਫਰਕ ਪਊਗਾ। ਜਿਹੜੀ ਦੇਖਣ ਦੀ ਜਿਹੜੀ ਇਹ 'ਚ ਮੇਨ ਗੱਲ ਹੋਊਗੀ, ਇਹ ਹੋਊਗੀ ਕਿ ਕੰਜ਼ਰਵੇਟਿਵਸ ਕਿੰਨਾ ਕੁ ਉੱਪਰ ਜਾ ਸਕਦੇ ਆ ਇਹਦੇ ਵਿੱਚ, ਹਨਾ, ਕਿ ਹਲੇ ਉਹ ਗ੍ਰਾਫ ਨੂੰ ਜਿਸ ਤਰੀਕੇ ਦੇ ਨਾਲ ਉਹਨਾਂ ਦਾ ਗ੍ਰਾਫ ਉੱਪਰ ਜਾ ਰਿਹਾ, ਕਿ ਉਹ ਕੰਟੀਨਿਊ ਕਰ ਪਾਉਂਦੇ ਨੇ ਜਾਂ ਫਿਰ ਉਹ ਕਿਤੇ ਨਾ ਕਿਤੇ ਸਟੈਡੀ ਹੋ ਜਾਂਦੇ ਆ।
ਬਿਲਕੁਲ ਠੀਕ।
NDP obviously ਉਹਨਾਂ ਦੀ ਦੂਜੀ ਟਰਮ ਆ ਜਿਹੜੀ ਉਹ ਐਂਡ ਹੋ ਰਹੀ ਹੈ, ਤਾਂ ਕੁਛ ਕੁ ਚੀਜ਼ਾਂ ਹੋਣਗੀਆਂ BC NDP ਦੇ ਜਿਹੜੀ ਲੋਕਾਂ ਨੂੰ ਨਹੀਂ ਪਸੰਦ ਹੋਣਗੀਆਂ ਤੇ ਉਹ ਚਾਹੁੰਦੇ ਹੋਣਗੇ ਕਿ ਅਸੀਂ ਬਦਲਾਅ ਲੈ ਕੇ ਆਈਏ।
BC NDP
ਪਰ ਕਾਫੀ ਹੱਦ ਤੱਕ ਜਿਹੜਾ ਹੈਗਾ ਕਈ ਚੀਜ਼ਾਂ ਨੇ ਜਿਹੜੀਆਂ ਉਹ ਲੋਕਾਂ ਨੂੰ ਲੱਗਦੀਆਂ ਨੇ ਕਿ ਨਹੀਂ ਠੀਕ ਹੈ, ਕਿ ਜਿਸ ਤਰੀਕੇ ਨਾਲ ਉਹ ਵੱਖੋ ਵੱਖਰੇ ਜਿਹੜੇ ਮਸਲੇ ਨੇ ਉਹਨਾਂ ਨੇ ਹੈਂਡਲ ਕੀਤਾ। ਕੋਵਿਡ ਦੇ ਦੌਰਾਨ ਉਹਨਾਂ ਦੀ ਬੜੀ ਐਪਰੀਸੀਏਸ਼ਨ ਹੋਈ ਸੀ, ਹਨਾ, ਤੇ ਉਹਦੇ ਉਸ ਨਾਮ ਦੇ ਨਾਲ ਜੌਨ ਹੌਰਗਨ ਹੋਣਾਂ ਨੇ ਮਤਲਬ ਦੂਸਰੀ ਵਾਰੀ ਫਿਰ ਉਸ ਤੋਂ ਬਾਅਦ ਜਿਹੜੇ ਇਲੈਕਸ਼ਨ ਹੋਏ ਉਹ ਜਿੱਤੇ ਆ।
ਐਪਰੀਸ਼ੀਏਸ਼ਨ ਹੋਈ ਹੈ, ਬਿਲਕੁਲ ਹੋਈ ਆ।
ਤਾਂ ਇਹ ਬੜਾ ਇੰਟਰਸਟਿੰਗ ਹੋਣ ਵਾਲਾ ਹੈ ਇਹ ਸਾਲ ਵੀ ਤੇ ਅਗਲਾ ਸਾਲ ਵੀ।
ਬਿਲਕੁਲ।
ਬਾਕੀ ਇਹ ਵੀ ਇੱਕ ਇੰਟਰਸਟਿੰਗ ਚੀਜ਼ ਹੈ ਵੀ ਜਿਹੜੀਆਂ ਫੈਡਰਲ ਇਲੈਕਸ਼ਨ ਹੈ ਕਿ ਉਹ ਵਾਕਈ ਉਹ ਅਗਲੇ ਸਾਲ ਤੱਕ ਹੋਲਡ ਹੋ ਪਾਉਣਗੀਆਂ ਜਾਂ ਫਿਰ ਉਦੋਂ ਪਹਿਲਾਂ ਹੋਣਗੀਆਂ।
ਜਾਂ ਪਹਿਲਾਂ ਹੋ ਜਾਣਗੀਆਂ। ਬਿਲਕੁਲ ਠੀਕ ਹੈ ਜੀ ਜਸ਼ਨ ਭਾਈ, ਆਪਾਂ ਤੇ ਫੇਰ ਗੱਲ ਕਰਾਂਗੇ। ਇਹ ਸਾਰਾ ਡੇਟਾ ਤੁਹਾਡੇ ਨਾਲ ਸ਼ੇਅਰ ਕਰਨਾ ਸੀ। ਇਹ ਅਸੀਂ ਧੰਨਵਾਦ ਕਰਦੇ ਹਾਂ ਪੋਲਿੰਗ Canada ਦੀ ਸੋਰਸ ਦਾ, ਜਿਨ੍ਹਾਂ ਤੋਂ ਅਸੀਂ ਇਹ ਡੇਟਾ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਤੇ ਇੰਨਾ ਕਹਿੰਦੇ ਹੋਏ ਤੁਹਾਤੋਂ ਇਜਾਜ਼ਤ ਲੈਂਦੇ ਹਾਂ। ਅਗਲਾ ਐਪੀਸੋਡ ਲੈ ਕੇ ਫੇਰ ਹਾਜ਼ਰ ਹੋਵਾਂਗੇ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।